ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਜਿਵੇਂ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਪਾਇੰਟਮੈਂਟਾਂ ਕੈਂਸਲ ਹੋਈਆਂ ਵਾ, ਰਿਜੈਕਟ ਹੋਈਆਂ ਬੜੇ ਵੀਰਾਂ ਭਰਾਵਾਂ ਦੀਆਂ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਵੀਰ ਭਰਾ ਇਕੱਠੇ ਹੋ ਕੇ ਸਾਰੇ ਦਿੱਲੀ ਚੱਲੇ ਆ VFS ਵਾਲਿਆਂ ਕੋਲੋਂ ਗੱਲਬਾਤ ਕਰਨ। ਉਹਨਾਂ ਨਾਲ ਇਸ ਟੌਪਿਕ ਬਾਰੇ ਹੀ ਆਪਾਂ ਗੱਲ ਕਰਾਂਗੇ, ਕਿਹੜੇ ਤਰੀਕੇ ਨਾਲ ਆਪਾਂ ਉਹਨਾਂ ਨਾਲ ਗੱਲ ਕਰਨੀ ਆ, ਤਾਂ ਜੋ ਜਿਹੜਾ ਵਾ ਆਪਣਾ ਹੱਲ ਹੋ ਸਕੇ, ਕੋਈ ਨਾ ਕੋਈ ਜਿਹੜਾ ਵਾ ਸੋਲਵ ਇਹਦਾ ਲੱਭੇ ਆਪਾਂ ਨੂੰ, ਨਾ ਕਿ ਆਪਣਾ ਜਿਹੜਾ ਕੰਮ ਰੁਕ ਜਾਵੇ ਉੱਥੇ। ਠੀਕ ਆ, ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਮੈਸੇਜ ਕਰਕੇ ਪੁੱਛ ਸਕਦੇ ਹੋ ਜੀ, ਤੇ ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਜ਼ਿਆਦਾ ਚਿਰ ਨਾ ਲੈਂਦੇ ਹੋਏ ਮੇਰੇ ਵੀਰ ਭਰਾ ਸਾਰੀ ਵੀਡੀਓ ਵੇਖਿਓ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਕੀ ਹਿਸਾਬ ਕਿਤਾਬ ਆਪਾਂ ਕਿੱਦਾਂ ਕਰਨਾ ਵਾ। ਸਭ ਤੋਂ ਪਹਿਲਾਂ ਤਾਂ ਮੇਰੇ ਵੀਰ ਭਰਾ ਤੁਸੀਂ ਇਕੱਠੇ ਹੋ ਕੇ ਜਾਣਾ ਵਾ ਉੱਥੇ। ਮੈਨੂੰ ਇਹ ਆਪਣਾ ਇਹ ਵੀਰ ਭਰਾਵਾਂ ਨੇ ਸਾਰਿਆਂ ਨੇ ਸਲਾਹ ਬਣਾਈ ਕਿ ਜਿਨ੍ਹਾਂ ਦੀਆਂ ਅਪਾਇੰਟਮੈਂਟ ਰਿਜੈਕਟ ਹੋ ਚੁੱਕੀਆਂ ਵਾ, ਉਹ ਵੀਰਾਂ ਭਰਾਵਾਂ ਸਾਰਿਆਂ ਨੇ ਇਕੱਠੇ ਹੋ ਕੇ ਜਾਣਾ ਵਾ ਉੱਥੇ, ਉਹਨਾਂ ਨਾਲ ਗੱਲ ਕਰਨ ਕਿ ਸਾਡਾ ਜਿਹੜਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਪਰ ਉੱਥੇ ਗੱਲ ਕਿਹੜੇ ਤਰੀਕੇ ਨਾਲ ਕਰਨੀ ਆ, ਜਿਵੇਂ ਹੁਣ ਵੀਰ ਭਰਾਵਾਂ ਨੇ ਕਿੰਨੇ ਜਣਿਆਂ ਨਾਲ ਜਾਣਾ ਵਾ, ਪਰ ਉਹਦਾ ਕੋਈ ਨਾ ਕੋਈ ਹੱਲ ਹੋਊਗਾ, ਕੋਈ ਨਾ ਕੋਈ ਬੰਦਾ ਇੱਕ ਅੱਧਾ ਮੋਹਤਬਾਰ ਹੋਊਗਾ ਜਾਂ ਦੋ ਚਾਰ ਜਣੇ ਜਿਹੜੇ ਗੱਲ ਕਰਨ ਵਾਲੇ ਹੋਣਗੇ, ਉਹ ਜਾ ਕੇ ਗੱਲ ਕਰਨਗੇ, ਨਾ ਕਿ ਆਪਾਂ ਸਾਰੇ ਜਾਣੇ ਆਪਣਾ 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 ਜਿਹੜਾ ਵਾ ਬੋਲੀ ਜਾਵਾਂਗੇ ਉੱਥੇ। ਤੁਸੀਂ ਮੇਰੇ ਵੀਰ ਭਰਾ ਇੱਕ ਟਾਈਮ ਆਪਣਾ ਜਿਹੜਾ ਕਰ ਲੈਣਾ ਕਿ ਜਦੋਂ ਤੁਸੀਂ ਜਾਣਾ ਵਾ। ਜਦੋਂ ਉੱਥੇ ਤੁਸੀਂ ਪਹੁੰਚ ਗਏ, ਤੁਸੀਂ ਮੇਰੇ ਵੀਰ ਭਰਾ, ਕਿਉਂਕਿ ਤੁਹਾਨੂੰ ਪਤਾ ਨੋਰਮਲੀ ਗੱਲ ਕੋਈ ਨਾ ਕੋਈ ਗਾਰਡ ਹੁੰਦਾ ਵਾ ਜਾਂ ਸਿਕਿਉਰਿਟੀ ਗਾਰਡ ਹੁੰਦਾ, ਤੁਸੀਂ ਉਹਨਾਂ ਨਾਲ ਪਹਿਲਾਂ ਗੱਲ ਕਰਨੀ ਆ ਕਿ ਅਸੀਂ ਜਿਹੜਾ ਵਾ ਅਪਾਇੰਟਮੈਂਟ ਸਾਡੀ ਰਿਜੈਕਟ ਹੋਈਆਂ ਵਾ, ਤੇ ਅਸੀਂ ਉਹ ਮੇਨ ਬੰਦੇ ਨਾਲ ਗੱਲ ਕਰਨੀ ਹੈ ਜਿਹਦੀ ਡਿਊਟੀ ਆ ਇੱਥੇ। ਫਿਰ ਤੁਹਾਡੀ ਉਹ ਉਹਨਾਂ ਨਾਲ ਗੱਲ ਕਰਾਉਣਗੇ। ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰਨੀ ਆ, ਤੁਸੀਂ ਸਾਰਿਆਂ ਨਾਲ ਨਹੀਂ ਗੱਲ ਕਰਨੀ ਮੇਰੇ ਵੀਰ ਭਰਾ, ਇਹ ਤੁਹਾਨੂੰ ਮੈਂ ਰਿਕੁਐਸਟ ਹੀ ਕਰ ਰਿਹਾ ਵਾਂ ਤਾਂ ਤੁਹਾਡਾ ਕੋਈ ਹੱਲ ਹੋ ਸਕੇ, ਨਾ ਕਿ ਤੁਹਾਡਾ ਜਿਹੜਾ ਕੰਮ ਵਿਗੜੇ। ਕਿਉਂਕਿ ਤੁਸੀਂ ਜੇਕਰ ਆਪਾਂ ਉੱਥੇ ਜਾ ਕੇ ਰੌਲਾ ਪਾਵਾਂਗੇ ਜਾਂ ਨਾਅਰੇਬਾਜ਼ੀ ਕਰਾਂਗੇ ਕਿ ਇਹ ਸਾਡੀ ਰਿਜੈਕਟ ਕਿਉਂ ਕੀਤੀ ਆ, ਸਾਡੇ ਨੂਲੇ ਵਾਸਤੇ ਐਕਸਪਾਇਰ ਹੋ ਚੱਲੇ ਆ, ਇੱਦਾਂ ਇੱਦਾਂ ਇੱਦਾਂ, ਫਿਰ ਤੁਹਾਡੀ ਜਿਹੜੀ ਵਾ ਤੁਹਾਡਾ ਕੋਈ ਹੱਲ ਨਹੀਂ ਨਿਕਲਣਾ, ਕਿਉਂਕਿ ਉਹ ਹੈਗਾ ਸਰਕਾਰੀ ਕੰਮ, ਠੀਕ ਹੈ, ਉਹ ਉਹਨਾਂ ਦੀ ਸਰਕਾਰੀ ਡਿਊਟੀ ਆ, ਉਹਨਾਂ ਨੇ ਤੁਹਾਡੀ ਫਿਰ ਗੱਲ ਨਹੀਂ ਸੁਣਨੀ। ਜੇਕਰ ਪਰ ਤੁਸੀਂ ਰਿਕੁਐਸਟ ਕਰੋਗੇ, ਫਿਰ ਸ਼ਾਇਦ ਤੁਹਾਨੂੰ ਕੋਈ ਨਾ ਕੋਈ ਹੱਲ ਦੇ ਦੇਣ ਕਿ ਇੱਦਾਂ ਕਰਕੇ ਅਸੀਂ ਜਿਹੜੀ ਅਪਾਇੰਟਮੈਂਟ ਰਿਜੈਕਟ ਕੀਤੀ ਆ, ਇਹਦਾ ਹੁਣ ਹੱਲ ਆਹ ਵਾ ਅਤੇ ਆਹ ਵਾ, ਠੀਕ ਹੈ। ਇਸ ਕਰਕੇ ਮੇਰੇ ਵੀਰ ਭਰਾ ਜਿਹੜੇ ਚੱਲੇ ਆ, ਥੋੜ੍ਹੀ ਜਿਹੀ ਹੌਸਲੇ ਨਾਲ, ਮਤਲਬ ਕਿ ਜਿਵੇਂ ਹੁਣ ਜਿੰਨੇ ਜਾਣੇ ਤੁਸੀਂ ਮੰਨ ਲਓ 10,000 ਬੰਦਾ ਵਾ, 10,000 ਮੈਂ ਜ਼ਿਆਦਾ ਕਹਿ ਤਾ, ਚਲੋ 5,000 ਬੰਦਾ, ਜਿੰਨਾ ਵੀ ਬੰਦੇ ਤੁਸੀਂ ਹੋ ਗਏ, ਉਹਨਾਂ ਵਿੱਚੋਂ 2, 4, 5 ਜਾਣੇ ਜਿਹੜੇ ਮੇਰੇ ਵੀਰ ਭਰਾ ਸਮਝਦਾਰ ਹੋਣਗੇ, ਥੋੜ੍ਹੇ ਜਿਹੇ ਆਪਾਂ ਕਹਿ ਦਈਏ ਕਿ ਜਿਹਨਾਂ ਨੂੰ ਗੱਲ ਕਰਨ ਦੀ ਜਾਂਚ ਵਾ, ਜਿਹੜੇ ਗੁੱਸਾ ਨਾ ਕਰਨ ਛੇਤੀ, ਉਹ ਮੇਰੇ ਵੀਰ ਭਰਾ ਜਾਣ, ਉਹਨਾਂ ਨਾਲ ਗੱਲ ਕਰਨ ਕਿ ਸਾਡੀਆਂ ਅਪਾਇੰਟਮੈਂਟ ਰਿਜੈਕਟ ਕਰਨ ਦਾ ਕਾਰਨ ਕੀ ਆ, ਤੁਸੀਂ ਸਾਡੀਆਂ ਅਪਾਇੰਟਮੈਂਟ ਰਿਜੈਕਟ ਕਿਉਂ ਕੀਤੀਆਂ ਜੇ।
ਤੇ ਨਾਲ ਉਹਨਾਂ ਨੂੰ ਕਹਿ ਦਿਓ ਕਿ ਸਾਡਾ nulla osta ਜਿਹੜੇ ਵਾ ਉਹ ਜਿਹੜੇ ਐਕਸਪਾਇਰ ਹੋ ਚੱਲੇ ਆ, ਠੀਕ ਹੈ। ਮਤਲਬ ਕਿ ਜਿੰਨਾ ਕਈਆਂ ਦੇ ਕਿਉਂਕਿ ਐਕਸਪਾਇਰ ਹੋ ਚੁੱਕੇ, ਕਿੰਨੇ ਕਿੰਨੇ ਚਿਰ ਦੇ nulla osta ਨਿਕਲੇ ਆ, ਐਕਸਪਾਇਰ ਵੀ ਹੋ ਚੱਲੇ ਆ। ਇਸ ਕਰਕੇ ਮੇਰੇ ਵੀਰ ਭਰਾ ਜਾ ਕੇ ਉਹਨਾਂ ਨਾਲ ਇਸ ਤਰੀਕੇ ਨਾਲ ਗੱਲ ਕਰੋ ਕਿ ਤਾਂ ਜੋ ਤੁਹਾਨੂੰ ਉਹ ਕੋਈ ਨਾ ਕੋਈ ਹੱਲ ਦੱਸਣ ਅਗਲੇ ਪਾਸੋਂ। ਤੇ ਦੂਜੀ ਗੱਲ ਮੇਰੇ ਵੀਰ ਭਰਾ, ਗੁੱਸਾ ਨਹੀਂ ਕਰਨਾ, ਉੱਥੇ ਕੋਈ ਰੌਲਾ ਨਹੀਂ ਪਾਉਣਾ। ਇਹ ਰਿਕੁਐਸਟ ਕਰਦਾ ਪਿਆ ਵਾਂ ਮੈਂ ਤੁਹਾਡੇ ਸਾਰੇ ਵੀਰਾਂ ਭਰਾਵਾਂ ਨਾਲ ਕਿ ਤਾਂ ਜੋ ਆਪਣਾ ਕੋਈ ਨਾ ਕੋਈ ਹੱਲ ਨਿਕਲ ਸਕੇ, ਆਪਾਂ ਨੂੰ ਅਪੁਆਇੰਟਮੈਂਟਾਂ ਮਿਲਣ ਤੇ ਆਪਣਾ ਜਿਹੜਾ ਵਾ ਕੰਮ ਗਾਂਹ ਤੁਰੇ, ਠੀਕ ਆ। ਤੇ ਦੂਜੀ ਗੱਲ ਮੇਰੇ ਵੀਰ ਭਰਾ, ਜਿੰਨੇ ਜਣਿਆਂ ਨੇ ਜਾਣਾ ਵਾ ਉਹ ਆਪਣੇ ਡਾਕੂਮੈਂਟ ਲੈ ਕੇ ਨਾਲ ਜ਼ਰੂਰ ਜਾਓ। ਜਿਵੇਂ ਡਾਕੂਮੈਂਟ ਮਤਲਬ ਕਿ ਆਪਣੇ nulla osta, passport ਤੇ ਜਿਹੜੇ ਹੋਰ ਡਾਕੂਮੈਂਟ ਲੱਗਦੇ ਆ, ਉਹ ਸਾਰੇ ਮੇਰੇ ਵੀਰ ਭਰਾ ਡਾਕੂਮੈਂਟ ਲੈ ਕੇ ਜ਼ਰੂਰ ਨਾਲ ਜਾਇਓ, ਤਾਂ ਜੋ ਤੁਹਾਨੂੰ ਉੱਥੇ ਜਾ ਕੇ ਕੋਈ ਪ੍ਰੋਬਲਮ ਨਾ ਆਵੇ। ਜੇਕਰ ਤੁਹਾਡੇ ਕੋਲ ਡਾਕੂਮੈਂਟ ਮੰਗਣ ਤਾਂ ਤੁਸੀਂ ਦੋਨੋਂ ਡਾਕੂਮੈਂਟ ਦੇਣ ਜੋਗੇ ਹੋਵੋ, ਠੀਕ ਹੈ, ਜੇਕਰ ਤੁਹਾਡੇ ਕੋਲ ਹੋਣਗੇ। ਤੇ ਜਿਹੜੀ ਰਿਜੈਕਸ਼ਨ ਦੀ ਜਿਹੜੀ ਤੁਹਾਡੀ ਜਿਹੜੀ ਆ ਮੇਲ ਆਈ, ਤੁਸੀਂ ਉਹਦੀ ਵੀ ਫੋਟੋ ਕਾਪੀ ਕਰਾ ਕੇ ਉਹ ਵੀ ਤੁਸੀਂ ਨਾਲ ਲੈ ਕੇ ਜਾ ਸਕਦੇ ਜੇ, ਜਾਂ ਤੁਸੀਂ ਜਿਹੜੀਆਂ ਰੀ ਅਪਲੋਡ ਕੀਤੀਆਂ ਵਾ ਉਹਦੀ ਵੀ ਫੋਟੋ ਕਾਪੀ ਤੁਸੀਂ ਜਿਹੜੀ ਆ ਕਰਾ ਕੇ ਤੁਸੀਂ ਨਾਲ ਲੈ ਜਾ ਸਕਦੇ ਜੇ, ਠੀਕ ਆ, ਤਾਂ ਤੁਹਾਡਾ ਕੋਈ ਨਾ ਕੋਈ ਹੱਲ ਕੱਢ ਸਕਣ ਉੱਥੇ ਉਹ ਵੀ। ਤੇ ਉਹਨਾਂ ਨਾਲ ਪਿਆਰ ਨਾਲ ਜਾ ਕੇ ਗੱਲ ਕਰੋ, ਮੇਰੇ ਹਿਸਾਬ ਨਾਲ ਤੁਹਾਨੂੰ ਕੋਈ ਨਾ ਕੋਈ ਹੱਲ ਕੱਢਣਗੇ, ਤੁਹਾਨੂੰ ਕੋਈ ਨਾ ਕੋਈ ਦੱਸਣਗੇ ਕਿ ਅਪੁਆਇੰਟਮੈਂਟ ਰਿਜੈਕਟ ਕਿਉਂ ਕੀਤੀਆਂ ਵਾ ਤੇ ਇਹਦਾ ਹੱਲ ਕੀ ਆ, ਹੁਣ ਕਦੋਂ ਤੱਕ ਅਪੁਆਇੰਟਮੈਂਟਾਂ ਮਿਲਣਗੀਆਂ, ਕਿਉਂਕਿ ਤੁਹਾਨੂੰ ਪਤਾ nulla osta ਜਿਹੜੇ ਵਾ ਐਕਸਪਾਇਰ ਹੋਣ ਵਾਲੇ ਆ ਜ਼ਿਆਦਾ ਜਣਿਆਂ ਦੇ। ਇਸ ਕਰਕੇ ਮੇਰੇ ਵੀਰ ਭਰਾ ਜਾ ਕੇ ਉੱਥੇ ਕੋਈ ਨਾ ਕੋਈ ਹੱਲ ਕੱਢ ਕੇ ਵੇਖੀਏ ਆਪਾਂ, ਜੇਕਰ ਨਿਕਲਦਾ ਵਾ, ਜਿਹੜੇ ਵੀਰਾਂ ਭਰਾਵਾਂ ਦੀਆਂ ਅਪੁਆਇੰਟਮੈਂਟ ਰਿਜੈਕਟ ਹੋਈਆਂ ਵਾ ਤੇ ਉਹਨਾਂ ਦਾ ਕੋਈ ਨਾ ਕੋਈ ਹੱਲ ਨਿਕਲ ਜਾਊਗਾ, ਠੀਕ ਹੈ। ਇਹ ਮੇਰੀ ਵੀਡੀਓ ਬਣਾਉਣ ਦਾ ਮਕਸਦ ਇਹੋ ਹੀ ਕਿ ਮੇਰੇ ਵੀਰ ਭਰਾ ਜਿਹੜੇ ਜਾਣ ਉੱਥੇ ਪਿਆਰ ਨਾਲ ਉਹਨਾਂ ਨਾਲ ਗੱਲ ਕਰਨ। ਰਿਕੁਐਸਟ ਵਾ ਮੇਰੀ ਤੁਹਾਡੇ ਅੱਗੇ ਕਿ ਸਾਰੇ ਮੇਰੇ ਵੀਰ ਭਰਾ ਪਿਆਰ ਨਾਲ ਉਹਨਾਂ ਨਾਲ ਗੱਲ ਕਰਨੀ ਜਾ ਕੇ ਉੱਥੇ, ਤੇ ਤਾਂ ਤੁਹਾਡਾ ਕੋਈ ਨਾ ਕੋਈ ਹੱਲ ਨਿਕਲ ਜਾਵੇ। ਤੇ ਇਹ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ ਤੇ ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।